ਇੱਕ ਥਾਂ ਮੈਂ ਗਿਆ ਤੇ ਮੈਂ ਪੰਜ ਕੁ ਮਿੰਟ ਨਾਮ ਜਪਾਤਾ ਤੇ ਇੱਕ ਉੱਠ ਕੇ ਕਹਿੰਦਾ, ਬਾਬਾ ਗੱਲਬਾਤ ਸੁਣਾਉਣੀ ਤੇ ਸੁਣਾ, ਵਾਹਿਗੁਰੂ ਤੇ ਸਾਨੂੰ ਵੀ ਆਉਂਦਾ। ਵੇਖੋ ਕਿੰਨਾ ਹਿਰਦਾ ਕਲਪਿਆ ਹੋਊ ਉਹਦਾ ਵੀ ਸੰਗਤ 'ਚ ਉੱਠ ਕੇ ਕਹਿੰਦਾ ਵਾਹਿਗੁਰੂ ਵਾਹਿਗੁਰੂ ਕਰਾਈ ਜਾਂਦੇ। ਕਹਿਣ ਦਾ ਭਾਵ ਹੈ ਕਿ ਬ੍ਰਹਮ ਬਿਨਾਂ ਉਸਤਤ ਨਹੀਂ ਹੁੰਦੀ, ਉਸਤਤ ਬਿਨਾਂ ਵਿਰਾਗ ਨਹੀਂ ਜੇ ਛੁੱਟਦਾ। ਜਦੋਂ ਬੰਦੇ ਨੂੰ ਸੱਟ ਲੱਗਦੀ ਜ਼ਿੰਦਗੀ 'ਚ ਨਾ ਕਿਤਿਓਂ, ਉਹਦੇ ਨੈਣਾਂ 'ਚ ਹੰਝੂ ਆਉਂਦੇ ਤੇ ਹੱਥ ਵੀ ਉਹਦੇ ਜੁੜਦੇ। ਤੇ ਅੱਗੇ ਚੌਥੀ ਬਾਣੀ ਚੌਪਈ ਸਾਹਿਬ ਬੇਨਤੀ ਆ। ਜਦੋਂ ਬ੍ਰਹਮ ਆ ਗਿਆ, ਉਸਤਤ ਕਰਨ ਲੱਗ ਪਏ ਨਾ ਆਪਾਂ ਦਿਨੇ ਰਾਤ, ਫਿਰ ਇਹੋ ਜਿਹੀਆਂ ਰੂਹਾਂ ਮਿਲਦੀਆਂ ਜਿਹੜੇ ਮਿਲਣ ਲੱਗਿਆਂ ਰੋਣ ਲੱਗ ਪੈਂਦੇ, ਪੈਰੀਂ ਹੱਥ ਵੀ ਲਾ ਦਿੰਦੇ ਬਜ਼ੁਰਗ, ਅਸੀਂ ਉਹਨਾਂ ਦੇ ਪੋਤਿਆਂ ਸਮਾਨ ਹੈ। ਇਹ ਖੇਡ ਕਿੱਥੋਂ ਵਾਪਰੀ? ਬੰਦਗੀ ਚੋਂ। ਭੈ ਬਿਨਾਂ ਭਗਤੀ ਨਹੀਂ, ਭਗਤੀ ਬਿਨਾਂ ਵਿਰਾਗ ਨਹੀਂ, ਵਿਰਾਗ ਬਿਨਾਂ ਮੁਕਤੀ ਨਹੀਂ, ਮੁਕਤੀ ਬਿਨਾਂ ਆਨੰਦ ਨਹੀਂ। ਮੋਮਬੱਤੀ ਬੁਝੀ ਹੋਵੇ ਕਿੰਨੀ ਕਠੋਰ ਹੁੰਦੀ ਆ, ਜਦੋਂ ਕੋਈ ਤੀਲੀ ਲਾ ਕੇ ਜਗਾ ਜੇ ਫਿਰ ਤਾਂ ਹਿਰਦਾ ਕੋਮਲ ਹੋ ਜਾਂਦਾ। ਮਨ ਜਾਗੈ ਕੀ ਹੈ ਨਿਸ਼ਾਨੀ, ਜੋ ਪ੍ਰੇਮਾਨੇ ਪ੍ਰਭ ਗੁਰਬਾਨੀ। ਆ ਜਾਗੇ ਮਨ ਤੁਹਾਡੇ ਤੇ ਤੁਸੀਂ ਇੰਨਾ ਲੰਮਾ ਸਮਾਂ ਚੌਂਕੜਾ ਮਾਰ ਲਿਆ। ਜਿਹੜੇ ਬੰਦੇ ਦੇ ਅੰਦਰ ਖੇਡ ਨਹੀਂ, ਉਹ ਮੱਥਾ ਟੇਕ ਹੀ ਨਹੀਂ ਸਕਦਾ ਤੇ ਬਹਿ ਹੀ ਨਹੀਂ ਸਕਦਾ। ਇਹ ਵੀ ਗੱਲ ਨਾਲ ਜੇ ਇਹ ਪਿਆਰ ਹੀ ਹੈ ਸਾਰਾ। ਤੇ ਮਹਾਰਾਜ ਕਹਿੰਦੇ ਚੌਪਈ ਚ ਬੇਨਤੀ, ਸਵਈਆਂ ਚ ਵਿਰਾਗ, ਜਦੋਂ ਅੱਖਾਂ ਭਰੀਆਂ ਤੇ ਨਾਲ ਹੀ ਕਿਹਾ ਹਮਰੀ ਕਰੋ ਪੂਰਨ ਹੋਏ ਤਵ ਚਰਨਨ ਮਨ ਆਪਣਾ ਜਾਣ ਹਮਰੇ ਦੁਸ਼ਟ। ਕਰਦਾ ਕਰਦਾ ਬੇਨਤੀ ਕਿੱਥੇ ਪਹੁੰਚ ਗਿਆ? ਸਗਲ ਦਵਾਰ ਕੋ ਗਹਿਓ ਤੁਹਾਰੋ, ਬਾਹੇ ਗਹੇ ਕੀ ਲਾਜ ਅਸ। ਬਾਪੂ ਮੈਂ ਛੱਡਤੇ ਸਾਰੇ, ਮੈਂ ਸਭ ਦਾ ਖਹਿੜਾ ਛੱਡਤਾ, ਮੈਨੂੰ ਆਪਣਾ ਬਣਾ ਲੈ। ਬਸ ਡਿੱਗਣ ਦੀ ਲੋੜ ਹੈ। ਮਾਂ ਜਿੱਥੇ ਵੀ ਫਿਰਦੀ ਹੋਵੇ ਕੰਮ ਕਰਦੀ, ਜਦੋਂ ਬੱਚਾ ਡਿੱਗਦਾ ਤੇ ਕੰਮ ਛੱਡ ਕੇ ਭੱਜ ਕੇ ਚੁੱਕਦੀ ਹੈ। ਗੁਰਬਾਣੀ ਮਾਂ ਜੇ ਉਹ ਉਡੀਕਦੀ ਵੀ ਕਦੋਂ ਡਿੱਗਣ ਮੈਂ ਚੁੱਕਾਂ, ਅਸੀਂ ਆਕੜੇ ਹੀ ਬੜੇ, ਆਖੋ ਵਾਹਿਗੁਰੂ। ਜਦੋਂ ਬੰਦਾ ਡਿੱਗ ਪਿਆ ਤੇ ਫਿਰ ਪੰਜਵੀਂ ਬਾਣੀ ਕਿਹੜੀ? ਆਨੰਦ ਪਿਆ ਮੇਰੀ ਮਾਏ। ਗੁਰੂ ਨੇ ਡਿੱਗੇ ਨੂੰ ਚੁੱਕ ਕੇ ਸੀਨੇ ਨਾਲ ਲਾ ਲਿਆ ਤੇ ਬਸ ਕਹਾਣੀ ਖਤਮ, ਸੁੰਨ ਮੁੰਨ ਨਗਰੀ ਹੋ ਗਈ। ਇਹ ਪੰਜ ਬਾਣੀਆਂ ਸੂਖਮ ਜੀ ਵਿਚਾਰ ਤੁਹਾਡੇ ਨਾਲ ਪਾਈ ਆ ਤੇ ਮੈਨੂੰ ਨਹੀਂ ਲੱਗਦਾ ਵੀ ਇਦੋਂ ਉੱਤੇ ਕੁਛ ਹੈਗਾ। ਆਖੋ ਵਾਹਿਗੁਰੂ। ਵਿਦਵਾਨ ਡੂੰਘੀ ਬਾਤ ਪਾਉਂਦੇ, ਆਪਾਂ ਨਹੀਂ ਇੰਨੇ ਪੜ੍ਹੇ, ਸਿੱਧੇ ਜਿਹੇ ਅਰਥ ਤੁਹਾਡੇ ਨਾਲ ਕਰਤੇ ਵੀ ਆ ਜੇ ਅਸਲੀ ਅੰਮ੍ਰਿਤ, ਜਿਹਨੇ ਤੇ ਇਹ ਛਕ ਲਿਆ ਉਹਦੇ ਪੈਰ ਧੋ ਕੇ ਵੀ ਪੀ ਲਓ ਤੇ ਥੋੜ੍ਹੇ ਆ।
ਪਰ ਇਹ ਅੰਮ੍ਰਿਤ ਦੇ ਬਲਾਖੀ ਵਿਰਲੇ ਆ। ਭਾਵੇਂ ਅਸੀਂ ਵੀ ਛਕਿਆ ਵਾ ਦੁਨਿਆਵੀ ਤੌਰ ਤੇ, ਪਰ ਜਦੋਂ ਇਹਨਾਂ ਦੀ ਅਰਥ ਆਉਂਦੇ ਨਾ ਰਹਿਣੀ ਰਹੇ, ਉੱਥੇ ਆ ਕੇ ਫਿਰ ਕਿਤੇ ਨਾ ਕਿਤੇ ਸ਼ਰਮ ਜੀ ਆਉਂਦੀ, ਬਾਪੂ ਮਾਫ ਕਰੀਂ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਮੇਰੀਆਂ ਭੈਣਾਂ ਮਾਤਾਵਾਂ, ਸਾਰੀ ਸੰਗਤ ਜਿਨ੍ਹਾਂ ਨੇ ਬੜਾ ਪ੍ਰੇਮ ਦਿੱਤਾ। ਫੇਰ ਵੀ ਕੋਈ ਭੁੱਲ ਚੁੱਕ ਹੋ ਗਈ ਹੋਵੇ, ਪੂਰੇ ਦੀ ਕਥਾ ਅਧੂਰੇ ਨਹੀਂ ਕਰਦੇ, ਆਪ ਜੀ ਨੇ ਬਖਸ਼ ਲੈਣਾ। ਸਾਰੀ ਸੰਗਤ ਨੂੰ ਜੀ ਆਇਆਂ, ਜੀ ਆਇਆਂ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਸੋਹਣੀ ਜੀ ਜ਼ਿੰਦਗੀ ਛੋਟੀ ਜੀ ਹੈ, ਬਹੁਤੀ ਵੱਡੀ ਨਹੀਂ। ਇਹ ਚਾਰ ਕੁ ਦਿਨਾਂ ਦੀ ਜ਼ਿੰਦਗੀ, ਇਹਨੂੰ ਸੋਹਣੀ ਤਰ੍ਹਾਂ ਸੁਹੱਪਣ ਦੇ ਨਾਲ ਜੀਏ।
ਧਾਰਨਾ ਲਾ ਦਿਓ ਧਾਰਨਾ।
ਸੋ ਮਹਾਰਾਜ ਦੀ ਕਿਰਪਾ ਕਰਨ। ਆਓ ਸਾਰੀ ਸੰਗਤ ਜੁੜੀਏ ਜੀ। ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ। ਸੰਗਤ ਵਿੱਚੋਂ ਹੁਕਮ ਆਇਆ, ਕਿਸੇ ਰੂਹ ਨੇ ਭੇਜਿਆ, ਨੈੱਟ ਤੇ ਸੁਣਿਆ ਹੋਵੇਗਾ ਵੀ ਉਹ ਧਾਰਨਾ ਪੜ੍ਹਦੇ ਹੋ। ਬੜੀ ਪਿਆਰੀ, ਮੇਰੀ ਆਪਣੀ ਵੀ ਇਹ ਪਰਸਨਲ ਮੈਨੂੰ ਸਕੂਨ ਮਿਲਦਾ ਵੀ ਜਦੋਂ ਮਹਾਰਾਜ ਗਏ ਸੀ ਨਾ ਰੀਠਾ ਸਾਹਿਬ, ਤੇ ਉੱਥੇ ਉਹਨੇ ਸੰਗਤ ਕੀਤੀ ਦਰਖਤ ਨੇ ਮਹਾਰਾਜ ਦੀ। ਵੈਸੇ ਤਾਂ ਉਹ ਜ਼ਹਿਰ ਨਾਲ ਭਰਿਆ ਸੀ, ਪਰ ਜਦੋਂ ਬਾਬੇ ਦੀ ਸੰਗਤ ਕੀਤੀ ਤੇ ਮਿੱਠਾ ਹੋ ਗਿਆ। ਮੈਂ ਕਹਿੰਦਾ ਸਾਡੇ ਤੋਂ ਚੰਗਾ ਹੀ ਜਿਹਨੇ ਬਾਬੇ ਨੂੰ ਦੋ ਕੁ ਮਿੰਟ ਸੁਣਿਆ ਤੇ ਆਪਣੀ ਜ਼ਹਿਰ ਛੱਡਤੀ। ਕਿਤੇ ਸਾਡੇ ਤੇ ਵੀ ਮਹਾਰਾਜ ਤਰਸ ਕਰੋ, ਸਾਡੀ ਪੰਜਾਹ ਸੱਠ ਸਾਲ ਉਮਰ ਹੋ ਗਈ, ਗੁਰਦੁਆਰੇ ਕਥਾ ਕੀਰਤਨ ਸੁਣਦਿਆਂ ਸਾਡਾ ਜ਼ਹਿਰ ਨਹੀਂ ਖਤਮ ਹੋਣ ਦਿਆ।
ਸਾਡੀ ਨਫ਼ਰਤ ਨਹੀਂ ਖਤਮ ਹੁੰਦੀ, ਈਰਖਾ ਭੈਣਾਂ ਭਰਾਵਾਂ ਆਂਢੀਆਂ ਗੁਆਂਢੀਆਂ ਨਾਲ। ਸੋ ਆਓ ਜੁੜੀਏ। ਕੀ ਆਓ, ਇੱਕ ਦਰਖਤ ਦੂਜਾ ਬਾਬਾ ਨਾਨਕ। ਸਵਾਲ ਜਵਾਬ ਕਰਦੇ ਆ। ਵੈਸੇ ਸਮਾਪਤੀ ਸੀ, ਪਰ ਭਾਈ ਸਾਹਿਬ ਦੱਸ ਗਏ ਵੀ ਸੰਗਤ ਦਾ ਹੁਕਮ ਆਇਆ ਤੇ ਜ਼ਰੂਰ ਆਪ ਜੀ ਉੱਚੀ ਬੋਲਿਓ, ਥੋੜ੍ਹੀ ਜਿਹੀ ਧਾਰਨਾ ਉੱਚੀ ਸੁਰ 'ਚ ਲੱਗਦੀ ਆ ਕਿ ਇੱਕ ਦਰਖਤ ਜਿਹਨੇ ਬਾਬੇ ਦਾ ਕੀਰਤਨ ਤੇ ਦਰਸ਼ਨ ਕੀਤੇ ਉਹ ਵੀ ਰੰਗਿਆ ਗਿਆ। ਤੇ ਦਾਤਾ ਸਾਡੇ ਤੇ ਵੀ ਮਿਹਰ ਕਰਦੇ, ਕਿਤੇ ਇਸ ਤਰ੍ਹਾਂ ਨਾ ਮਰ ਮੁਰ ਜਾਈਏ, ਸੜਦੇ ਬਲਦੇ ਕਿਤੇ ਮੱਥੇ ਦੀ ਤਿਉੜੀ ਖਤਮ ਹੋ ਜੇ, ਕਿਤੇ ਸਾਨੂੰ ਵੀ ਹਾਸਾ ਆ ਜੇ। ਇੰਨਾ ਕੁਝ ਸਾਨੂੰ ਦੇਤਾ, ਕੋਠੀਆਂ ਗੱਡੀਆਂ ਬੱਚੇ ਦੁੱਧ ਪੁੱਤ, ਬੱਲੇ ਬੱਲੇ, ਵੀਹ ਵੀਹ ਹਜ਼ਾਰ ਦਾ ਸੂਟ ਪਾਉਣੇ, ਦੋ ਦੋ ਲੱਖ ਦੇ ਗਹਿਣੇ ਪਾਏ, ਹਾਸਾ ਨਹੀਂ ਆਉਂਦਾ, ਸਕੂਨ ਨਹੀਂ ਆਉਂਦਾ। ਕਿਉਂ? ਸੁਣੋ, ਸਵਾਲ ਜਵਾਬ ਬੜੇ ਪਿਆਰੇ ਆ। ਕਿਸੇ ਨੇ ਪੁੱਛਿਆ ਤੇ ਉਹ ਦੱਸਦਾ ਫਿਰ। ਜ਼ਰੂਰ ਬੋਲਿਓ ਸਾਰੇ ਉੱਚੀ, ਅੱਖਾਂ ਬੰਦ ਕਰਿਓ, ਹੱਥ ਜੋੜ ਲਿਓ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਇਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਇਨਾਮ ਖੁਮਾਰੀ। ਗੁਰੂ ਨਾਨਕ ਆਹਾ। ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ, ਮਿੱਠਾ ਕਿਵੇਂ ਹੋਇਓ ਰੀਠਿਆ ਮੈਨੂੰ ਦੱਸ ਤੇ ਸਹੀ ਇੱਕ ਵਾਰੀ। ਮਿੱਠਾ ਵਾਹ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਈ ਨਾਮ ਖੁਮਾਰੀ। ਗੁਰੂ ਨਾਨਕ ਆਹਾ। ਗੁਰੂ ਨਾਨਕ ਮੇਰੀ ਛਾਵੇਂ ਦੇ ਗਿਆ ਈ ਨਾ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮਾਰੀ ਮੈਨੂੰ ਦੇ ਗਿਆ ਈ ਨਾ, ਮੈਨੂੰ ਦੇ ਗਿਆ ਈ ਨਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।